ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੁਖਦੇਵ ਦੇ ਕੋਲੇ ਆਏ ਆ ਦੋਸਤੋ, ਤੇ ਚਾਰ ਨਾਗ ਬਿਲਕੁਲ ਵੀਰ ਦੇ ਕੋਲੇ ਵਿਕਾਊ ਨੇ। ਇੱਕ ਦੋ ਮੱਝਾਂ ਨੇ ਪੂਰੀਆਂ ਵੱਡੇ ਪੱਲੇ ਦੀਆਂ, ਡਬਲ ਮੱਝਾਂ ਤੁਹਾਨੂੰ ਦਿਖਾ ਦੇਣੇ ਦੋਸਤੋ। ਟੇਢੇ ਕੱਟ ਦੇ ਵਿੱਚ ਤੁਸੀਂ ਇਹ ਨੀਲੀ ਰਾਵੀ ਦੀ ਮੱਝ ਦੇਖਦੇ ਪਏ ਹੋ। ਤਕਰੀਬਨ ਦੋਸਤੋ ਤੀਜਾ ਸੂਆ ਸੂਈ ਆ, ਤੀਜਾ ਸੂਆ ਸੂਈ ਆ। ਦਿਨ ਹਜੇ ਥੋੜੇ ਕੁ ਹੋਏ ਆ ਸੂਈ ਨੂੰ, ਕੋਈ 6 ਦਿਨ ਹੋਏ ਆ, ਤੇ 11 ਲੀਟਰ ਬੌਲਾ ਕੋਈ ਵੀਰ ਮੰਨ ਸਕਦਾ, ਕੱਚਾ ਬੌਲਾ ਮੰਨ ਸਕਦਾ, ਠੀਕ ਹੈ ਜੀ। ਦੁੱਧ ਵੀਰਾਂ ਦਾ ਵੀ ਘੱਟੋ ਘੱਟ 12 13 12 13 ਲੀਟਰ ਦੁੱਧ ਜਿਹੜਾ ਨਾਰਮਲ ਚਵਾਉਣਾ ਚਾਹੀਦਾ ਏਡੀ ਵੱਡੀ ਮੱਝ ਨੂੰ। ਸੋ ਡਬਲ ਮੱਝ ਆ ਇੱਕ, ਬਿਲਕੁਲ ਨਾਲ ਸਰਕਾਰੀ ਸੀਮਨ ਦੀ ਜਿਹੜੀ ਇਹ ਮੱਝ ਆ, ਤੀਜਾ ਸੂਆ ਸੂਣਾ। ਤਕਰੀਬਨ ਦਿਨ ਦੋਸਤੋ ਤਿੱਪਣ ਹਜੇ ਸ਼ਾਇਦ ਆਉਂਦਾ, ਕੋਈ 10 ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਫੇਸ ਕੁਆਲਿਟੀ ਤੁਹਾਨੂੰ ਥੋੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਵੇਖੋ ਜੀ, ਠੀਕ ਆ ਜੀ। ਸਿੰਗਾ ਸੁੰਗਾ ਦੇ ਬਣਤਰ ਬਿਲਕੁਲ, ਅੱਖ ਬਿੱਲੀ ਮਣਕੀ, ਓਵਰ ਵਾਈਟਨੈਸ ਥੋੜੀ ਜਿਹੀ, ਵਾਈਟਨੈਸ ਬੇਸ਼ੱਕ ਥੋੜੀ ਤੁਹਾਨੂੰ ਵੱਧ ਲੱਗੂਗੀ, ਪਰ ਕੁਆਲਿਟੀ ਪੂਰੀ ਹੈਗੀ ਆ। ਤਿੱਪਣ ਇੱਕ ਨੰਬਰ ਆ, ਥਣਾ ਥੁਣਾ ਦੇ ਬਿਲਕੁਲ ਸਾਫ਼। ਪਹਿਲਣ ਝੋਟੀ ਇੱਕ ਬਿਲਕੁਲ ਵਿਕਾਊ ਆ।